10 ਮਿੰਟ ਸ਼ਰਧਾਂਜਲੀਆਂ ਦੇ ਕੇ ਉੱਠ ਗਿਆ ਸੈਸ਼ਨ। ਇਹ ਉਹ ਬੰਦੇ ਨੇ ਜਿਹੜੇ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਹੁੰਦੇ ਸੀ। 1 ਕਰੋੜ ਰੁਪਏ ਇੱਕ ਦਿਨ ਦਾ ਖਰਚਾ ਆਉਂਦਾ ਜੀ, ਵੇਸਟ ਕਰਤਾ ਜੀ ਲੋਕਾਂ ਦਾ। 10 ਮਿੰਟ 'ਚ 1 ਕਰੋੜ ਤੋਂ ਜ਼ਿਆਦਾ, ਇਹ ਤਾਂ 1.5 ਕਰੋੜ ਹੋ ਗਿਆ ਹੋਣਾ ਹੁਣ, ਉਹ ਸਾਰਾ ਖੂਹ ਖਾਤੇ 'ਚ ਗਿਆ ਪੈਸਾ। 3.5 ਸਾਲ ਸੁੱਤੇ ਰਹੇ ਨੇ। ਜਿਹੜਾ ਬੰਦਾ ਆਰਕੀਟੈਕਟ ਸੀ ਬੇਅਦਬੀ ਦੇ ਕੇਸਾਂ ਦੀ ਇਨਵੈਸਟੀਗੇਸ਼ਨ ਕੀਤੀ, ਕੁੰਵਰ ਵਿਜੇ ਪ੍ਰਤਾਪ, ਉਹਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰਿਆ। ਜਿਹੜਾ ਬਿੱਲ ਲੈ ਕੇ ਆਉਣਗੇ, ਇਹ ਇਸ ਤਰ੍ਹਾਂ ਦਾ ਇੱਕ ਬਿੱਲ ਆਈਪੀਸੀ ਨੂੰ ਅਮੈਂਡ ਕਰਨ ਦਾ ਕੈਪਟਨ ਅਮਰਿੰਦਰ ਸਿੰਘ 2018 'ਚ ਲਿਆ ਚੁੱਕੇ ਆ। ਸਿੱਖ ਕੌਮ ਦੇ ਵਿੱਚ ਵੇ ਆਫ ਲਾਈਫ ਟ੍ਰੈਡੀਸ਼ਨ ਵਿੱਚ ਫਾਂਸੀ has no place. Land pooling ਜਿਹੜਾ ਅਸਲ ਮੁੱਦਾ, ਉਹਦੇ ਤੇ ਕੋਈ ਬਹਿਸ ਨਹੀਂ ਹੋਣ ਦੇਣਗੇ। ਜ਼ੀਰੋ ਆਵਰ ਕੱਲ੍ਹ ਦੇਖ ਲੈਣਾ, ਉੱਠਣ ਹੀ ਨਹੀਂ ਦੇਣਾ। ਪਹਿਲੀ ਪਾਰਟੀ ਦੇਖੀ ਜਿਹੜੀ ਛਾਤੀ ਤੇ ਹੱਥ ਮਾਰ ਕੇ ਕਹਿੰਦੀ ਝੂਠੇ ਮੁਕਾਬਲੇ, ਪੁਲਿਸ ਮੁਕਾਬਲੇ 'ਚ ਬੰਦੇ ਮਾਰ ਦਿੱਤੇ ਜੀ। Very stupid.
Sukhpal Singh Khaira ਸਾਡੇ ਨਾਲ ਨੇ ਇਸ ਟਾਈਮ, ਕਾਂਗਰਸ ਦੇ ਲੀਡਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬੇਅਦਬੀ ਨੂੰ ਲੈ ਕੇ ਜਿਹੜਾ ਖਾਸ ਕਰਕੇ ਤੁਸੀਂ ਤਾਂ ਬਹੁਤ ਇਸ ਵਿਸ਼ੇ ਤੇ ਬੋਲਦੇ ਰਹੇ ਹੋ, ਕਹਿੰਦੇ ਮਤਲਬ ਕਿਹਾ ਜਾ ਰਿਹਾ ਕਿ ਸਦਨ ਦੇ ਵਿੱਚੋਂ ਲੈ ਕੇ ਆਉਣਾ।
ਗੱਲ ਦੱਸਦਾ, ਪਹਿਲੀ ਗੱਲ ਤਾਂ ਸੈਸ਼ਨ ਇਹ ਫਰਾਡ ਸੀ। ਅੱਜ ਕਿਹਾ ਗਿਆ ਕਿ 2 ਦਿਨ ਦਾ ਸੈਸ਼ਨ ਔਰ ਅੱਜ 10 ਮਿੰਟ ਸ਼ਰਧਾਂਜਲੀਆਂ ਦੇ ਕੇ ਉੱਠ ਗਿਆ ਸੈਸ਼ਨ। ਇਹ ਉਹ ਬੰਦੇ ਨੇ ਜਿਹੜੇ ਕੋਠਿਆਂ ਤੇ ਚੜ੍ਹ ਕੇ ਰੌਲਾ ਪਾਉਂਦੇ ਹੁੰਦੇ ਸੀ। ਇੰਨੇ ਛੋਟੇ ਸੈਸ਼ਨ ਕਰਦੇ ਨੇ, 1 ਕਰੋੜ ਰੁਪਏ ਇੱਕ ਦਿਨ ਦਾ ਖਰਚਾ ਆਉਂਦਾ ਜੀ, ਵੇਸਟ ਕਰਤਾ ਜੀ ਲੋਕਾਂ ਦਾ। 10 ਮਿੰਟ 'ਚ 1 ਕਰੋੜ ਤੋਂ ਜ਼ਿਆਦਾ, ਇਹ ਤਾਂ 1.5 ਕਰੋੜ ਹੋ ਗਿਆ ਹੋਣਾ ਹੁਣ, ਉਹ ਸਾਰਾ ਖੂਹ ਖਾਤੇ 'ਚ ਗਿਆ ਪੈਸਾ। ਦੂਜੀ ਗੱਲ ਤੁਸੀਂ ਬੇਅਦਬੀ ਦੀ ਕੀਤੀ ਆ, 3.5 ਸਾਲ ਸੁੱਤੇ ਰਹੇ ਨੇ। ਜਿਹੜਾ ਬੰਦਾ ਆਰਕੀਟੈਕਟ ਸੀ ਬੇਅਦਬੀ ਦੇ ਕੇਸਾਂ ਦੀ ਇਨਵੈਸਟੀਗੇਸ਼ਨ ਕੀਤੀ, ਕੁੰਵਰ ਵਿਜੇ ਪ੍ਰਤਾਪ, ਉਹਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰਿਆ। ਔਰ ਹੁਣ ਇਹ ਜਿਹੜਾ ਬਿੱਲ ਲਿਆਉਣ ਲਈ ਇਹ ਸਿਰਫ ਲੋਕ ਦਿਖਾਵਾ ਵਾ, ਕਿਸੇ ਤਰੀਕੇ ਨਾਲ ਦੱਸੀਏ ਤਾਂ ਸਹੀ ਅਸੀਂ ਕੁਝ ਕੀਤਾ, ਕਿਉਂਕਿ ਸਾਰੇ ਤਾਂ ਅਫਸਰ ਜ਼ਮਾਨਤਾਂ ਤੇ ਆ ਗਏ, ਸਾਰੀਆਂ ਟ੍ਰਾਇਲਸ ਹਾਈ ਕੋਰਟ ਨੇ ਸਟੇ ਕਰਤੀਆਂ। ਔਰ ਇਹ ਜਿਹੜਾ ਬਿੱਲ ਲੈ ਕੇ ਆਉਣਗੇ, ਇਹ ਇਸ ਤਰ੍ਹਾਂ ਦਾ ਇੱਕ ਬਿੱਲ ਆਈਪੀਸੀ ਨੂੰ ਅਮੈਂਡ ਕਰਨ ਦਾ ਕੈਪਟਨ ਅਮਰਿੰਦਰ ਸਿੰਘ 2018 'ਚ ਲਿਆ ਚੁੱਕੇ ਆ। You cannot amend the IPC, you cannot amend BNS. It is the prerogative of the Lok Sabha. ਔਰ ਅਮਰਿੰਦਰ ਦਾ ਪਾਸ ਕੀਤਾ ਹੋਇਆ ਬਿੱਲ ਕਿਤੇ ਮਿੱਟੀ ਘੱਟੇ 'ਚ ਪਿਆ ਦਿੱਲੀ, ਇਹ ਵੀ ਮਿੱਟੀ ਘੱਟੇ 'ਚ ਜਾਣਾ। ਅੱਛਾ, ਇਹ ਕਹਿੰਦੇ ਅਸੀਂ ਦਿਆਂਗੇ, ਉਹਨਾਂ ਨੇ ਵੀ ਕਿਹਾ ਸੀ ਅਸੀਂ ਦਿਆਂਗੇ ਉਮਰ ਕੈਦ, ਇਹ ਕਹਿਣਗੇ ਅਸੀਂ ਫਾਂਸੀ ਦਿਆਂਗੇ। ਪਹਿਲੀ ਗੱਲ ਤਾਂ ਸਿੱਖ ਕੌਮ ਦੇ ਵਿੱਚ ਵੇ ਆਫ ਲਾਈਫ ਟ੍ਰੈਡੀਸ਼ਨ ਵਿੱਚ ਫਾਂਸੀ has no place. Fake encounters have no place. That is against the basic human right fundamental. ਤੇ ਅਗਰ ਇਹ ਲੈ ਕੇ ਵੀ ਆਉਣਗੇ, ਪਾਸ ਵੀ ਕਰਾ ਲੈਣਗੇ, ਕਿਤੇ ਖੂੰਜੇ 'ਚ ਦਿੱਲੀ ਪਿਆ ਰਹੂਗਾ। ਇਹਨਾਂ ਨੇ ਇਹੀ ਕਰਾਉਣਾ ਵਾ। ਇਹਨਾਂ ਨੇ ਪਹਿਲਾਂ ਉਹ ਇੱਕ ਵਾਰੀ ਯਾਦ ਆ, ਸਪੈਸ਼ਲ ਸੈਸ਼ਨ ਸੱਦਿਆ ਸੀਗਾ ਲੋਟਸ ਆਪਰੇਸ਼ਨ ਤੇ, ਲੱਭਾ ਕੁਛ? ਫਿਰ ਉਸ ਤੋਂ ਬਾਅਦ ਹੋਰ ਕਿੰਨੇ ਛੋਟੇ ਛੋਟੇ ਸੈਸ਼ਨ ਬੁਲਾਏ ਇੱਕ ਇੱਕ ਦਿਨ ਦੇ।
ਤੇ ਇਹ ਸੈਸ਼ਨ ਜਿਹੜਾ ਵਾ, ਇਹ ਵੇਸਟ ਆਫ ਟਾਈਮ ਹੈ ਔਰ ਇੱਕ ਦਿਨ ਦਾ ਸੈਸ਼ਨ ਹੈ। ਔਰ ਦੂਜਾ ਕਿ land pooling ਜਿਹੜਾ ਅਸਲ ਮੁੱਦਾ, ਉਹਦੇ ਤੇ ਕੋਈ ਬਹਿਸ ਨਹੀਂ ਹੋਣ ਦੇਣਗੇ। ਜ਼ੀਰੋ ਆਵਰ ਕੱਲ ਦੇਖ ਲੈਣਾ, ਉੱਠਣ ਹੀ ਨਹੀਂ ਦੇਣਾ, ਕਿਉਂਕਿ 25,000 acre prime agriculture land is going to be usurped, hijacked, snatched away from the farmers, ਕਿਉਂਕਿ ਅੱਜ ਤੁਸੀਂ ਪੜ੍ਹੋ ਅਖਬਾਰਾਂ, 8000 ਕਿਸਾਨਾਂ ਚੋਂ ਸਿਰਫ 15 ਨੇ ਕਿਹਾ ਕਿ ਅਸੀਂ ਦੇਣ ਨੂੰ ਤਿਆਰ ਹਾਂ। 99.99999999 ਨੇ ਕਿਹਾ ਕਿ ਅਸੀਂ ਨਹੀਂ ਦੇਣੀ ਜ਼ਮੀਨ। ਪਰ ਇਹ ਖੋਹਣਗੇ ਔਰ ਖੋਹ ਕੇ ਕਿਸੇ ਲੈਂਡ ਮਾਫੀਆ ਨੂੰ ਦੇਣਗੇ ਤੇ ਚਾਰ ਪੈਸੇ ਜਿਹੜੇ ਦਿੱਲੀ ਵਾਲਿਆਂ ਨੇ, ਰਿਜੈਕਟਡ ਲੀਡਰਾਂ ਨੇ ਕਮਾਉਣੇ, ਉਹ ਕਮਾਉਣਗੇ। That's the story.
ਜਿਹੜਾ ਕਾਨੂੰਨ ਵਿਵਸਥਾ ਨੂੰ ਲੈ ਕੇ ਪਿਛਲੇ ਦਿਨੀ ਵਪਾਰੀਆਂ ਦੀ ਲਗਾਤਾਰ ਜਿਸ ਤਰੀਕੇ ਦੇ ਨਾਲ ਘਟਨਾਵਾਂ ਆ ਰਹੀਆਂ।
ਬਹੁਤ ਮਾੜੀ ਬਹੁਤ ਮਾੜੀ ਵਿਵਸਥਾ ਵਾ। ਅਬੋਹਰ ਦੇ ਬਿਜ਼ਨਸਮੈਨ ਦਾ ਕਤਲ, it speaks volumes about the total crashed law and order. ਔਰ ਜਿਹੜੇ ਮੁੰਡੇ ਦੋ ਮਾਰੇ ਫੇਕ ਐਨਕਾਊਂਟਰ ਚ, ਉਹ ਝੂਠਾ ਐਨਕਾਊਂਟਰ ਹੈ। ਉਹਦੇ ਪੇਰੈਂਟਸ ਨੇ ਹਾਹਾਕਾਰ ਮਚਾਈ ਹੈ। ਪੁਲਿਸ ਦੀਆਂ ਕਨਫਿਊਜ਼ ਸਟੋਰੀਜ਼ ਪੇਸ਼ ਹੋ ਰਹੀਆਂ, ਇਹਦੀ ਜਾਂਚ ਹੋਣੀ ਚਾਹੀਦੀ। ਪਹਿਲੀ ਪਾਰਟੀ ਦੇਖੀ ਜਿਹੜੀ ਛਾਤੀ ਤੇ ਹੱਥ ਮਾਰ ਕੇ ਕਹਿੰਦੀ ਝੂਠੇ ਮੁਕਾਬਲੇ, ਪੁਲਿਸ ਮੁਕਾਬਲੇ 'ਚ ਬੰਦੇ ਮਾਰ ਦਿੱਤੇ ਜੀ। Very stupid. Again I said ਕਿ ਮਨੁੱਖੀ ਅਧਿਕਾਰਾਂ ਦਾ ਘਾਣ ਆ। ਅਗਰ ਕੋਈ ਬੰਦਾ ਗੁਨਾਹ ਕਰ ਰਿਹਾ, ਉਹਨੂੰ ਟਰਾਈ ਕਰੋ, ਕੋਰਟ, ਅਦਾਲਤਾਂ, ਕ੍ਰਿਮੀਨਲ ਜਸਟਿਸ ਸਿਸਟਮ, ਨਹੀਂ ਤਾਂ ਬੰਦ ਕਰ ਦਿਓ ਸਾਰਾ ਕੁਝ। ਕਹੋ ਅਸੀਂ ਤਾਂ ਗੋਲੀ ਮਾਰ ਕੇ ਬੰਦੇ ਖਤਮ ਕਰਾਂਗੇ। ਪਟਿਆਲੇ ਦਾ ਨੌਜਵਾਨ ਮਾਰਿਆ, that was wrong encounter. ਸਾਰੇ ਝੂਠੇ encounter, which is highly highly condemnable.
ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਇੱਕ ਐਪਲੀਕੇਸ਼ਨ ਦਿੱਤੀ ਹੈ, ਤੁਹਾਡੀ ਵੀ ਉਹਦੇ ਚ ਆ ਗਈ ਹੋਣੀ। ਨਹੀਂ ਸਰ, ਉਹਦੇ 'ਚ ਤੁਹਾਡਾ ਥੋੜਾ ਜਿਹਾ ਜ਼ਿਕਰ ਆਇਆ, ਉਹਨਾਂ ਨੇ ਤੁਹਾਡੀ ਵੀ ਰੈਫਰੈਂਸ ਉੱਥੇ ਦਿੱਤੀ ਹੈ ਕਿ ਵਿਜੀਲੈਂਸ।
ਨਹੀਂ, ਉਹ ਤਾਂ ਸਾਰਿਆਂ ਦੇ ਖਿਲਾਫ ਝੂਠੀਆਂ ਵੀਡੀਓਜ਼ ਪਾ ਕੇ ਬਦਨਾਮ ਕਰਨ ਦੇ ਨਜ਼ਰੀਏ ਨਾਲ ਕਾਲੇ ਰੰਗ ਪੇਸ਼ ਕਰਕੇ, ਅਗਰ ਇਹਨਾਂ ਦੀਆਂ ਝੂਠੀਆਂ ਵੀਡੀਓਜ਼, ਅਸੀਂ ਝੂਠੀਆਂ ਨਹੀਂ, ਡਬਲ ਫੈਸੇਟਡ ਲੀਡਰ ਕੇਜਰੀਵਾਲ ਕੀ ਕਹਿੰਦਾ ਹੁੰਦਾ ਸੀ? 20,000 ਕਰੋੜ ਨਿਕਾਲेंगे ਮਾਈਨਿੰਗ ਸੇ, ਕਿੱਥੇ ਆ? ਮਾਨ ਕਹਿੰਦਾ ਸੀ ਆ ਜਿਹੜੇ ਅਸੀਂ ਸਿਲੰਡਰ ਲੈ ਕੇ ਲਾਈਨ 'ਚ ਖੜ ਕੇ ਸਿਲੰਡਰ ਲਿਆ ਕਰਾਂ, ਕਿੱਥੇ ਨੇ? So it's a fraud.
ਕੱਲ ਜਿਹੜਾ ਤੁਹਾਡਾ ਏਜੰਡਾ ਕੀ ਰਹੇਗਾ ਉਹਦੇ ਵਿੱਚ ਖਾਸ ਕਰਕੇ?
ਕੱਲ ਇਹੀ ਆ, ਜਿਹੜਾ ਵੀ ਬਿੱਲ ਲੈ ਕੇ ਆਉਣਗੇ ਉਹਦੇ ਤੇ ਅਸੀਂ ਚਰਚਾ ਕਰਾਂਗੇ ਜੀ। ਧੰਨਵਾਦ।
Sukhpal Khaira ਸਾਡੇ ਨਾਲ ਸੀ, ਗੱਲਬਾਤ ਕਰ ਰਹੇ ਸੀਗੇ। ਕਾਂਗਰਸ ਦੇ ਲੀਡਰ ਨੇ, ਬਹੁਤ ਵੋਕਲ ਲੀਡਰ ਮੰਨੇ ਜਾਂਦੇ ਨੇ। ਉਹਨਾਂ ਨੇ ਆਪਣੀਆਂ ਗੱਲਾਂ ਰੱਖੀਆਂ। ਕਹਿੰਦੇ ਕਿ ਇਹ ਸਰਕਾਰ ਜਿਹੜਾ ਹੈਗਾ ਉਹ ਲੈ ਕੇ ਤਾਂ 2 ਦਿਨ ਦਾ ਸੈਸ਼ਨ ਆਈ ਹੈ, ਸਪੈਸ਼ਲ ਸੈਸ਼ਨ, ਪਰ ਅੱਜ 10 ਮਿੰਟਾਂ 'ਚ ਜਿਸ ਤਰੀਕੇ ਦੇ ਨਾਲ ਖਤਮ ਕਰ ਦਿੱਤਾ ਗਿਆ, ਉਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਹੈ ਜਨਤਾ ਦਾ ਪੈਸਾ ਇਸ ਤੇ ਲੱਗਦਾ। ਉਹਦੇ ਬਾਅਦ ਉਹਨਾਂ ਨੇ ਕਿਹਾ ਕਿ ਕੋਈ ਵੀ ਜਿਹੜਾ ਮੁੱਦਾ ਹੈਗਾ ਉਹਦੀ ਕੋਈ ਥਾਂ ਨਹੀਂ ਪਾਈ ਜਾਂਦੀ, ਏਜੰਡਾ ਲੈ ਕੇ ਆਇਆ ਜਾਂਦਾ ਹੈ ਜਿਹੜਾ ਉੱਥੇ ਲੈ ਕੇ ਆਇਆ ਜਾਂਦਾ, ਪਰ ਜਿੱਥੋਂ ਤੱਕ ਦੇਖਿਆ ਜਾਏ ਤਾਂ ਸੈਸ਼ਨ ਦੇ ਵਿੱਚੋਂ ਉਹਨਾਂ ਦਾ ਮੰਨਣਾ ਹੈ ਕਿ ਨਿਕਲਣਾ ਵੜਨਾ ਕੁਛ ਨਹੀਂ, ਪਰ ਕਹਿੰਦੇ ਜੇ ਕੋਈ ਕਾਨੂੰਨ ਕੱਲ ਲੈ ਕੇ ਆਉਣਗੇ ਤੇ ਅਸੀਂ ਉਸ ਤੇ ਡੈਫੀਨਿਟਲੀ ਚਰਚਾ ਕਰਾਂਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।